ਹੈਲੋ ਦੋਸਤੋ, Swad Lajawab ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਜਲਦੀ ਬਣਨ ਵਾਲਾ ਤੇ ਸਿੰਪਲ, ਸਾਡੇ ਘਰ 'ਚ ਸਭ ਨੂੰ ਪਸੰਦ ਆਉਣ ਵਾਲਾ ਆਟੇ ਦਾ ਹਲਵਾ, ਤੇ ਬਹੁਤ ਹੀ ਜਲਦੀ ਇਹਨੂੰ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਚਲੋ ਫਿਰ ਸਟਾਰਟ ਕਰਦੇ ਹਾਂ ਅੱਜ ਦੀ ਰੈਸਪੀ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਇੱਕ ਕਟੋਰੀ ਆਟਾ ਤੇ ਇੱਕ ਕਟੋਰੀ ਚੀਨੀ ਤੇ ਇੱਕ ਕਟੋਰੀ ਹੀ ਘਿਓ ਲੈ ਲੈਣਾ ਆਪਾਂ ਦੇਸੀ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਜਿਹੜਾ ਚਾਸ਼ਨੀ ਤਿਆਰ ਕਰਾਂਗੇ। ਚਾਸ਼ਨੀ ਮਤਲਬ ਬਸ ਆਪਾਂ ਨੇ ਸਿਰਫ ਇੱਕ ਚੀਨੀ ਨੂੰ ਪਿਘਲਾਣਾ। ਇੱਕ ਕਟੋਰੀ ਚੀਨੀ ਲਈ ਆ, ਉਹਦੇ ਲਈ ਆਪਾਂ ਦੋ ਕਟੋਰੀਆਂ ਜਿਹੜਾ ਪਾਣੀ ਲਿਆ, ਨਾਲ ਮੈਂ ਥੋੜੇ ਜਿਹੇ ਕੇਸਰ ਐਡ ਕਰਤਾ ਇਸ ਦੇ ਵਿੱਚ। ਇਹ ਆਪਸ਼ਨਲ ਹੈ, ਹੈ ਤਾਂ ਪਾ ਲਓ, ਨਹੀਂ ਤਾਂ ਕੋਈ ਜ਼ਰੂਰਤ ਨਹੀਂ ਹੈ। ਜਦੋਂ ਚੀਨੀ ਹੈ ਜਿਹੜੀ ਇਹ ਮੈਲਟ ਹੋ ਜੂਗੀ ਤਾਂ ਆਪਾਂ ਨੇ ਉਸ ਟਾਈਮ ਤੇ ਗੈਸ ਦੀ ਜਿਹੜੀ ਫਲੇਮ ਆ ਉਹ ਬੰਦ ਕਰ ਦੇਣੀ ਆ ਤੇ ਫਿਰ ਆਪਾਂ ਇਸ ਨੂੰ ਢੱਕ ਕੇ ਰੱਖ ਦੇਣਾ। ਤੁਸੀਂ ਦੇਖ ਸਕਦੇ ਹੋ ਮੈਲਟ ਹੋ ਚੁੱਕੀ ਹੈ ਚੀਨੀ ਤੇ ਬਾਕੀ ਹੈ ਜੋ ਗਰਮ ਹੈ ਪਾਣੀ ਦਾ ਉਹ ਚ ਮੈਲਟ ਹੋ ਜੂਗੀ। ਇਧਰ ਆਪਾਂ ਨੇ ਹੁਣ ਕੜਾਹੀ ਲੈ ਲਈ ਆ, ਇਹਦੇ ਵਿੱਚ ਆਪਾਂ ਨੇ ਘਿਓ ਐਡ ਕਰਤਾ, ਦੇਸੀ ਘਿਓ ਲਿਆ। ਨਾਲ ਹੀ ਆਪਾਂ ਨੇ ਜੀ ਆਟਾ ਜਿਹੜਾ ਮੇਜ਼ਰ ਕਰਕੇ ਰੱਖਿਆ ਸੀ ਆਪਾਂ ਨੇ ਕਣਕ ਦਾ ਆਟਾ, ਉਹ ਆਪਾਂ ਇਸ ਵਿੱਚ ਐਡ ਕਰ ਦੇਣਾ ਤੇ ਇਸ ਨੂੰ ਆਪਾਂ ਨੇ ਘਿਓ ਦੇ ਨਾਲ ਮਿਕਸ ਕਰ ਲੈਣਾ। ਤੇ ਇਹ ਪ੍ਰੋਸੈਸ ਆ ਜਿਹੜਾ ਆਪਾਂ ਉਹ ਬਿਲਕੁਲ ਹੀ ਲੋ ਫਲੇਮ ਤੇ ਕਰਨਾ, ਕਿਉਂਕਿ ਆਟੇ ਦੀ ਭੁਨਾਈ ਹੈ ਜਿਹੜੀ ਉਹ ਜਿੰਨੀ ਆਪਾਂ ਲੋ ਫਲੇਮ ਤੇ ਕਰਾਂਗੇ ਉਨਾ ਹੀ ਆਪਣਾ ਸਵਾਦ ਆ ਜਿਹੜਾ ਹਲਵਾ ਬਣ ਕੇ ਤਿਆਰ ਹੋਏਗਾ। ਅਗਰ ਆਪਾਂ ਇਸ ਨੂੰ ਤੇਜ਼ ਆਂਚ ਤੇ ਬਣਾਵਾਂਗੇ ਤਾਂ ਇਹ ਆ ਜਿਹੜਾ ਆਟਾ ਉਹ ਸੜ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿ ਇਹ ਪਹਿਲਾਂ ਨਾਲੋਂ ਕਿੰਨਾ ਲਿਕੁਇਡ ਫਾਰਮ 'ਚ ਆ ਗਿਆ, ਕਿਉਂਕਿ ਇਸ ਨੂੰ ਆਪਾਂ ਜਿਵੇਂ ਜਿਵੇਂ ਭੁੰਨੀ ਜਾਵਾਂਗੇ ਜਿਹੜਾ ਆਟਾ ਵਾ ਉਹ ਘਿਓ ਨੂੰ ਛੱਡਦਾ ਜਾਏਗਾ। ਤੇ ਹੁਣ ਆਪਾਂ ਦੇਖ ਸਕਦੇ ਹਾਂ ਕਿ ਇਹਦਾ ਜਿਹੜਾ ਕਲਰ ਉਹ ਚੇਂਜ ਹੋ ਗਿਆ ਸੀ। ਇਸ ਸਟੇਜ ਤੇ ਆ ਕੇ ਤੁਸੀਂ ਪੂਰਾ ਧਿਆਨ ਰੱਖਣਾ ਤੇ ਇਸ ਨੂੰ ਜ਼ਿਆਦਾ ਆਪਾਂ ਬਰਾਊਨ ਨਹੀਂ ਕਰਨਾ, ਨਹੀਂ ਤਾਂ ਆਟਾ ਵਾ ਜਿਹੜਾ ਬਿਲਕੁਲ ਕਾਲਾ ਹੋ ਜਾਊਗਾ। ਤੇ ਹੁਣ ਜਿਹੜਾ ਆਪਾਂ ਪਾਣੀ ਗਰਮ ਕਰਕੇ ਰੱਖਿਆ ਸੀ ਉਹ ਇਸ ਵਿੱਚ ਹੌਲੀ ਹੌਲੀ ਆਪਾਂ ਐਡ ਕਰ ਦੇਣਾ ਤੇ ਗੈਸ ਦੀ ਫਲੇਮ ਆਪਾਂ ਲੋ ਹੀ ਰੱਖਣੀ ਆ ਤੇ ਇਸ ਤਰ੍ਹਾਂ ਬਸ ਆਪਾਂ ਘੁਮਾਉਂਦੇ ਜਾਵਾਂਗੇ। ਤੇ ਜਦੋਂ ਆਪਣਾ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੁਣ ਹਲਵਾ ਵਾ ਉਹ ਕੜਾਹੀ ਨੂੰ ਛੱਡਦਾ ਜਾ ਰਿਹਾ ਸਾਈਡਾਂ ਤੋਂ, ਇਸ ਦਾ ਮਤਲਬ ਆ ਜਿਹੜਾ ਆਪਣਾ ਹਲਵਾ ਬਣ ਕੇ ਉਹ ਰੈਡੀ ਹੋ ਚੁੱਕਿਆ। ਤੇ ਇਹਦੇ ਵਿੱਚ ਹੁਣ ਆਪਾਂ ਲਾਸਟ ਵਿੱਚ ਥੋੜਾ ਜਿਹਾ ਦੇਸੀ ਘਿਓ ਹੋਰ ਐਡ ਕਰਾਂਗੇ ਇੱਕ ਚਮਚ, ਜਿਸ ਦੇ ਨਾਲ ਆਪਣੇ ਹਲਵੇ ਦੇ ਵਿੱਚ ਇੱਕ ਸ਼ਾਈਨ ਆ ਜਾਏਗੀ ਤੇ ਇੱਕ ਹਰ ਘਿਓ ਦਾ ਟੇਸਟ ਆ ਹੋਰ ਜ਼ਿਆਦਾ ਬਰਕਰਾਰ ਹੋ ਜਾਏਗਾ। ਥੋੜਾ ਜਿਹਾ ਮੈਂ ਇਸ ਦੇ ਵਿੱਚ ਇਲਾਇਚੀ ਪਾਊਡਰ ਐਡ ਕਰਤਾ ਤੇ ਇਹਨੂੰ ਆਪਾਂ ਹੁਣ ਮਿਕਸ ਕਰ ਲਾਂਗੇ। ਬਸ ਇਹੀ ਹੈ ਜੋ ਆਪਣਾ ਹਲਵਾ ਬਣਨ ਦਾ ਇੱਕ ਤਰੀਕਾ ਹੁੰਦਾ ਤੇ ਇਹਨੂੰ ਆਪਾਂ ਬਹੁਤ ਹੀ ਜਲਦੀ ਬਣਾ ਕੇ ਆਪਾਂ ਤਿਆਰ ਕਰ ਲੈਂਦੇ ਆ। ਤੇ ਜਦੋਂ ਆਪਣਾ ਹਲਵਾ ਇਸ ਤਰ੍ਹਾਂ ਕੜਾਹੀ ਦੇ ਵਿੱਚ ਘੁੰਮਣਾ ਸ਼ੁਰੂ ਹੋ ਜਾਂਦਾ, ਉਹ ਸਾਈਡਾਂ ਨੂੰ ਛੱਡ ਦਿੰਦਾ, ਇਸ ਦਾ ਮਤਲਬ ਆ ਸਾਡਾ ਹਲਵਾ ਜਿਹੜਾ ਪਰਫੈਕਟ ਬਣ ਕੇ ਤਿਆਰ ਹੋ ਚੁੱਕਿਆ। ਤੇ ਇਸ ਨੂੰ ਤੁਸੀਂ ਜੀ ਹੁਣ ਗਰਮਾ ਗਰਮ ਸਰਵ ਕਰੋ, ਖਾਓ, ਇੰਜੋਏ ਕਰੋ। ਤੇ ਆਪਾਂ ਵੀ ਲੱਗਿਆ ਜੀ ਇਹਨੂੰ ਹੁਣ ਸਰਵ ਕਰਨ ਗਰਮ ਗਰਮ, ਕਿਉਂਕਿ ਬੱਚੇ ਆਟੇ ਦਾ ਹਲਵਾ ਹੋਵੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਵੈਸੇ ਵੀ ਬੱਚਿਆਂ ਨੂੰ ਸਰਦੀਆਂ ਨੇ ਹਲਵਾ ਵਗੈਰਾ ਇਹਨਾਂ ਨੂੰ ਰੂਟੀਨ 'ਚ ਦੇਣੇ ਚਾਹੀਦੇ ਆ।
ਡਾਕਟਰ ਵੀ ਪ੍ਰੈਫਰ ਕਰਦੇ ਆ ਕਿ ਬੱਚਿਆਂ ਨੂੰ ਇਹ ਸਭ ਚੀਜ਼ਾਂ ਖਵਾਓ। ਤੇ ਲਓ ਜੀ, ਆਪਣਾ ਆਟੇ ਦਾ ਹਲਵਾ ਜਿਹੜਾ ਉਹ ਬਣ ਕੇ ਹੋ ਗਿਆ ਤਿਆਰ। ਗਰਮਾ ਗਰਮ ਸਰਦੀ ਦਾ ਮੌਸਮ ਤੇ ਗਰਮਾ ਗਰਮ ਆਟੇ ਦਾ ਹਲਵਾ। ਸਰਦੀ ਦੇ ਮੌਸਮ ਦੇ ਵਿੱਚ ਹੀ ਅਕਸਰ ਇਹ ਸਭ ਚੀਜ਼ਾਂ ਖਾਧੀਆਂ ਜਾਂਦੀਆਂ ਨੇ। ਗਰਮੀ ਦੇ ਵਿੱਚ ਤੁਹਾਨੂੰ ਪਤਾ ਕਿ ਆਪਾਂ ਅਵੋਇਡ ਕਰਦੇ ਹਾਂ ਇਹਨਾਂ ਸਭ ਚੀਜ਼ਾਂ ਨੂੰ। ਤੇ ਇੰਜੋਏ ਕਰੋ ਤੁਸੀਂ ਸਾਰੇ, ਤੁਸੀਂ ਵੀ ਬਣਾਓ ਤੇ ਖਾਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ, ਫੋਲੋ ਕਰਨਾ ਨਾ ਭੁੱਲਣਾ। Thank you, bye bye.